ਅਸਲਖ ਕਰੇ ਨ ਕਾਂਖਾ ਕਿਸ ਕੀ।
ਇਸ ਤਰ੍ਹਾਂ ਜਾਣ ਕਰਕੇ ਗੁਰਦੇਵ ਮਹਾਰਾਜ ਕਿਸੇ ਪ੍ਰਕਾਰ ਦੀ ਇੱਛਾ ਨਹੀਂ ਕਰਦੇ, ਉਹਨਾਂ ਨੂੰ ਤੇ ਇੱਛਾ ਹੈ ਹੀ ਨਹੀਂ। ਇਹ ਤੇ ਸਾਨੂੰ ਉਪਦੇਸ਼ ਦੇਣ ਵਾਸਤੇ ਚੋਜੀ ਪ੍ਰੀਤਮ ਜੀ ਚੋਜ ਰਚਦੇ ਹਨ।
ਨਰ ਨਾਰੀ ਭਾਖੇ ਅਸ ਰੀਤੀ।
ਮਾਈ ਭਾਈ ਤਲਵੰਡੀ ਨਗਰ ਦੇ ਜੋ ਵੀ ਨੇ, ਉਹ ਇਸ ਤਰ੍ਹਾਂ ਆਪਣੇ ਮੁਖ ਤੋਂ ਗੱਲਾਂ ਬਾਤਾਂ ਕਰਦੇ ਨੇ, ਕਹਿੰਦੇ ਨੇ ਜੀ, ਕੀ ਕਹਿੰਦੇ ਦੱਸੋ?
ਕਾਲੂ ਸੁਤ ਕੀ ਮਤ ਵਿਪਰੀਤੀ।
ਕੀ ਕਹਿੰਦੇ ਨੇ ਵੀ ਬਾਬਾ ਕਲਿਆਣ ਰਾਏ ਪਟਵਾਰੀ ਸਾਹਿਬ ਜੀ ਦੀ ਜਿਹੜੀ ਮੱਤ ਹੈ ਉਹ ਵਿਪਰੀਤੀ ਕੇ ਉਲਟ ਹੋ ਚੁੱਕੀ ਹੈ।
ਆਗੇ ਕਹਿਤ ਬੈਨ ਗੁਣਸਾਲੀ।
ਅੱਗੇ ਤਾਂ ਉਹ ਗੱਲਾਂ ਕਰਦੇ ਨੇ, ਬਹੁਤ ਭਰਪੂਰ ਗੁਣਾਂ ਦੇ ਘਰ ਜਿਹੜੇ ਬੋਲ ਹੁੰਦੇ ਨੇ ਉਹਨਾਂ ਬਚਨਾਂ ਨੂੰ ਬੋਲਦੇ ਸਨ।
ਕੈ ਦੂਸ਼ਣ ਅਬ ਕੋਨ ਕੁਚਾਲੀ।
ਪਤਾ ਨਹੀਂ ਹੁਣ ਕੀ ਛਾਇਆ ਹੋ ਗਈ, ਕਿਹੜੀ ਖੋਟੀ ਚਾਲ ਹੋ ਗਈ ਹੈ।
ਡੀਠ ਲਗੀ ਨਰ ਨਾਰਨ ਕੇਰੀ।
ਡੀਠ ਲੱਗ ਗਈ ਜੀ, ਕਹਿੰਦੇ ਇਹਨਾਂ ਨੂੰ ਕਿਸੇ ਦੀ ਨਜ਼ਰ ਲੱਗ ਗਈ ਏ, ਤਾਈਓ ਇਦਾਂ ਦੇ ਹੋ ਗਏ ਹਨ।
ਜਹ ਮਸਤਾਨੀ ਤੋਰ ਘਨੇਰੀ।
ਨਜ਼ਰ ਲੱਗ ਕਰਕੇ ਇਹਨਾਂ ਦੀ ਚਾਲ ਜਿਹੜੀ ਉਹ ਮਸਤਾਨਿਆਂ ਵਾਲੀ ਹੋ ਗਈ। ਇਹਨਾਂ ਨੂੰ ਵੀ ਫਲਾਣੇ ਦੀ ਨਜ਼ਰ ਲੱਗ ਗਈ, ਜਿਵੇਂ ਬੀਬੀਆਂ ਕਹਿੰਦੀਆਂ ਜੀ ਮਿਰਚਾਂ ਮਾਰੋ ਇਹਦੇ ਤੋਂ, ਇਹਨੂੰ ਨਜ਼ਰ ਲੱਗ ਗਈ ਏ। ਤੇ ਐਵੇਂ ਉਹ ਲੋਕ ਜਿਹੜੇ ਆ ਨਾ ਜੀ, ਉਹ ਇਹ ਗੱਲਾਂ ਕਰਦੇ ਵੀ ਇਹਨਾਂ ਨੂੰ ਕਿਸੇ ਦੀ ਨਜ਼ਰ ਲੱਗ ਗਈ ਹੈ।
ਭੂਤ ਪ੍ਰੇਤ ਕੀ ਭਈ ਕੇ ਛਾਇਆ।
ਫਿਰ ਕੀ ਕਹਿੰਦੇ ਨੇ ਜੀ, ਕਹਿੰਦੇ ਭੂਤ ਪ੍ਰੇਤ ਦੀ ਕੋਈ ਛਾਇਆ ਹੋ ਗਈ। ਉਹ ਤਾਂ ਮਹਾਰਾਜ ਨੂੰ ਕਹਿੰਦੇ ਹੀ ਰਹੇ ਨੇ, ਕੋਈ ਆਖੇ ਭੂਤ ਨਾ ਕੋ ਕਹੇ ਬੇਤਾਲਾ, ਕੋਈ ਆਖੇ ਆਦਮੀ ਨਾਨਕ ਵਿਚਾਰਾ, ਭਇਆ ਦੀਵਾਨਾ ਸ਼ਾਹ ਕਾ ਨਾਨਕ ਬੌਰਾਨਾ।
ਸੁਣਨ ਕਹਿਣ ਜਿਨ ਸਭ ਬਿਸਰਾਇਆ।
ਜਿਹਨੇ ਸੁਣਨਾ ਤੇ ਕਹਿਣਾ, ਬੋਲਣਾ ਸੁਣਨਾ ਸਭ ਭੁਲਾ ਦਿੱਤਾ ਹੈ।
ਕੁਛ ਕੁ ਦਿਵਸ ਬੀਤੇ ਅਸ ਰੀਤੀ।
ਕਹਿੰਦੇ ਜਿਸ ਵੇਲੇ ਕੁਝ ਦਿਹਾੜੇ ਮਸਤਾਨਗੀ ਵਿੱਚ ਸੁਰਤ ਸ਼ਬਦ ਵਿੱਚ ਲੰਘ ਜਾਣਾ ਕੀਤੇ ਕਿਰਪਾਲੂ ਦਾਤਾਰ ਗੁਰੂ ਨਾਨਕ ਪਾਤਸ਼ਾਹ ਜੀ ਨੂੰ, ਤਾਂ
ਏਕ ਸਮੇਂ ਕਾਲੂ ਕਰ ਪ੍ਰੀਤੀ।
ਇੱਕ ਦਿਨ ਦੀ ਗੱਲ ਹੈ, ਸਤਿਕਾਰਯੋਗ ਬਾਬਾ ਕਲਿਆਣ ਰਾਏ ਜੀ ਬਹੁਤ ਹੀ ਪ੍ਰੇਮ ਪ੍ਰੀਤੀ ਦੇ ਨਾਲ ਇਸ ਤਰ੍ਹਾਂ ਜੀ
ਅੰਕ ਬਿਸਾਏ ਸੀਸ ਕਰ ਫੇਰਾ।
ਮੇਰੇ ਗੁਰਦੇਵ ਪਾਤਸ਼ਾਹ ਆਪਣੇ ਸੁਪੁੱਤਰ ਨਾਨਕ ਜੀ ਨੂੰ ਗੋਦ ਵਿੱਚ ਬਿਠਾ ਕੇ ਗੁਰ ਸੰਗਤ ਜੀ ਮੁਖੜੇ ਤੇ ਸੀਸ ਤੇ ਬਾਬਾ ਕਲਿਆਣ ਰਾਏ ਜੀ ਨੇ ਹੱਥ ਫੇਰਿਆ, ਲਾਡ ਲਡਾਉਣ ਲੱਗੇ ਹਨ।
ਸੁਗਤ ਮਸਤਕ ਆਨੰਦ ਘਨੇਰਾ।
ਮਸਤਕ ਨੂੰ ਸੁੰਘਦੇ ਨੇ, ਹੱਥ ਫੇਰਦੇ ਨੇ, ਬਹੁਤ ਖੁਸ਼ੀ ਵਿੱਚ ਬਾਬਾ ਕਲਿਆਣ ਰਾਏ ਜੀ ਹੋ ਰਹੇ ਨੇ। ਪਿਆਰਿਓ,
ਹਿਰ ਤਤ ਕੋ ਹਿਰਦੇ ਵਿਚਾਰਾ।
ਆਪਣੇ ਸੁਪੁੱਤਰ ਮੇਰੇ ਸਾਹਿਬ ਗੁਰੂ ਨਾਨਕ ਦੇਵ ਮਹਾਰਾਜ ਨੂੰ ਵੇਖ ਕਰਕੇ ਬਾਬਾ ਕਲਿਆਣ ਰਾਏ ਜੀ ਨੇ ਹਿਰਦੇ ਵਿੱਚ ਸੁਭਾਵਕ ਵਿਚਾਰ ਕਰਨਾ ਕੀਤੀ ਹੈ।
ਮਤ ਪ੍ਰਕਾਸ਼ੇ ਕਰਤਿਓ ਕਾਰਾ।
ਇਹ ਵਿਚਾਰ ਕੀਤੀ, ਅਗਰ ਕਿਸੇ ਕੰਮ ਧੰਦੇ ਵਿੱਚ ਲੱਗ ਜਾਵੇ, ਕੋਈ ਕਾਰੋਬਾਰ ਆਰੰਭ ਕਰ ਦੇਵੇ ਤੇ ਇਹਦੀ ਮੱਤ ਜਿਹੜੀ ਉਹ ਪ੍ਰਕਾਸ਼ਮਾਨ ਹੋ ਜਾਵੇਗੀ, ਉਦਾਸ ਸੀਨ ਰਹਿੰਦੇ ਨੇ, ਕੁਝ ਨਾ ਕੁਝ ਬੋਲਣਾ ਚੱਲਣ ਦਾ ਪ੍ਰਬੰਧ ਬਣ ਜਾਵੇਗਾ।
ਜਾਂ ਤੇ ਕਾਰ ਕਰਾਉ ਸੁਜ ਥੋਰੀ,
ਇਸ ਕਰਕੇ ਬਾਬਾ ਕਲਿਆਣ ਰਾਏ ਜੀ ਨੇ ਕਹਿਣਾ ਕੀਤਾ, ਵਿਚਾਰ ਕੀਤੀ, ਮੈਂ ਥੋੜੀ ਬਾਲੀ ਇਹਨਾਂ ਤੋਂ ਕੋਈ ਕੰਮ ਕਰਾਉਣਾ ਕਰਾਂ ਜੀ।
ਸਨੇ ਸਨੇ ਪਰਚੇ ਸਭ ਠੋਰੀ।
ਹੌਲੇ ਹੌਲੇ ਕੀ ਹੋਵੇਗਾ, ਫਿਰ ਸਾਰੇ ਥਾਵਾਂ ਤੇ ਪਰਚ ਜਾਵੇਗਾ, ਇਹਦਾ ਮਨ ਲੱਗ ਜਾਵੇਗਾ, ਆਪੇ ਆਪੇ ਛੋਟੇ ਛੋਟੇ ਕੰਮ ਤੋਂ ਫਿਰ ਵੱਡਾ ਵੀ ਆਰੰਭ ਹੋ ਜਾਵੇਗਾ।
ਅਸ ਬਿਦ ਲਖ ਕਾਲੂ ਮੁਖ ਭਾਖੀ।
ਕਹਿੰਦੇ ਇਸ ਤਰ੍ਹਾਂ ਸਭ ਗੱਲਾਂ ਨੂੰ ਜਾਣ ਜਾਣ ਕੇ ਬਾਬਾ ਕਲਿਆਣ ਰਾਏ ਜੀ ਨੇ ਆਪਣੇ ਮੁਖ ਤੋਂ ਮੇਰੇ ਗੁਰਦੇਵ ਪਾਤਸ਼ਾਹ ਜੀ ਨੂੰ ਬਚਨ ਕਹਿਣਾ ਕੀਤਾ, ਭਾਈ
ਗੋ ਮਹਿਕੀ ਚਾਰੋ ਕਰ ਰਾਗੀ।
ਕੀ ਕਹਿੰਦਾ, ਬੇਟਾ ਜੀ ਨਾਨਕ ਜੀ, ਆਪਣੀਆਂ ਗਾਵਾਂ ਮੱਝੀਆਂ ਬਹੁਤ ਨੇ, ਤੁਸੀਂ ਏਦਾਂ ਕਰਿਆ ਕਰੋ, ਰੋਜ਼ਾਨਾ ਹੀ ਗਾਵਾਂ ਮੱਝੀਆਂ ਨੂੰ ਬਾਹਰ ਜ਼ਮੀਨ ਤੇ ਖੇਤ ਵਿੱਚ ਪੈਲੀਆਂ ਤੇ ਖੂਹ ਤੇ ਚਾਰਨ ਵਾਸਤੇ ਲੈ ਕੇ ਜਾਇਆ ਕਰੋ।
ਏਕ ਆਤਮਜ ਹਮਰੇ ਧਾਮੂ,
ਤੂੰ ਨਾਨਕ ਆਪ ਦੇਖ, ਤੂੰ ਕੱਲਾ ਕੱਲਾ ਤੇ ਸਾਡੇ ਘਰ ਦਾ ਪੁੱਤਰ ਹੈ, ਤੂੰ ਹੀ ਤੇ ਸਾਡੀ ਜਿੰਦ ਜਾਨ ਹੈ।
ਕਹਿ ਬਿਦ ਸਰੇ ਕਰੇ ਬਿਨ ਕਾਮੂ।
ਫਿਰ ਤੂੰ ਆਪ ਦੱਸ, ਤੂੰ ਕੱਲਾ ਸਾਡਾ ਪੁੱਤਰ ਹੈ, ਹੋਰ ਕੋਈ ਹੋਵੇ ਤੇ ਉਹ ਕਾਰੋਬਾਰ ਸੰਭਾਲ ਲਵੇ, ਅਗਰ ਤੂੰ ਹੀ ਨਹੀਂ ਕੰਮ ਕਰੇਗਾ ਤਾਂ ਫਿਰ ਕਿੱਦਾਂ ਕੰਮ ਬਣੇਗਾ, ਕੌਣ ਕਾਰੋਬਾਰ ਸੰਭਾਲੇਗਾ ਜੀ?
ਬੈਸਿਓ ਤਾਤ ਬਿਤੀਤੇ ਨਾਹੀ,
ਹੇ ਪਿਆਰੇ ਪੁੱਤਰ ਜੀ, ਬੈਠਿਆਂ ਬੈਠਿਆਂ ਸਮਾਂ ਨਹੀਂ ਲੰਘਦਾ, ਭਾਵ ਵਿਹਲੇ ਨਹੀਂ ਰਹਿਣਾ ਚਾਹੀਦਾ।
ਕਰੋ ਕਾਰ ਨਿਜ ਮਨ ਪਰ ਚਾਹੀ।
ਤੁਸੀਂ ਕੋਈ ਨਾ ਕੋਈ ਕਾਰੋਬਾਰ ਆਰੰਭ ਕਰੋ ਤਾਂ ਫਿਰ ਤੁਹਾਡਾ ਮਨ ਵੀ ਪਰਚ ਜਾਵੇਗਾ, ਉਦਾਸੀਨ ਰਹਿੰਦੇ ਹੋ ਤੁਸੀਂ, ਖੁਸ਼ ਰਹਿਣਾ ਕਰੋਗੇ।
ਸਦਾ ਉਦਾਸ ਰਹੇ ਮਨ ਤੇਰੋ,
ਕਿਉਂਕਿ ਮੈਂ ਵੇਖਦਾ ਰਹਿਣਾ ਨਾਨਕਾ, ਸਦਾ ਤੇਰਾ ਮਨ ਜਿਹੜਾ ਬਹੁਤ ਉਦਾਸ ਰਹਿੰਦਾ ਹੈ।
ਪਰਚੋ ਪੁਨ ਹੋਏ ਖੀਰ ਬਧੇਰੋ, ਛੀਰ ਬਧੇਰੋ।
ਫਿਰ ਬੋਲ ਪੜੋ।
ਪਰਚੋ ਪੁਨ ਹੋਈ ਛੀਰ ਬਧੇਰੋ।
ਹਾਂ, ਇੱਕ ਤੁਸੀਂ ਗਾਵਾਂ ਮੱਝੀਆਂ ਨੂੰ ਚਾਰਨ ਲੈ ਕੇ ਜਾਓਗੇ, ਤੁਸੀਂ ਪਰਚ ਜਾਓਗੇ। ਦੂਜਾ ਤੁਸੀਂ ਚੰਗੀ ਤਰ੍ਹਾਂ ਚਾਰੋਗੇ, ਸ਼ੀਰ ਨਾਮ ਹੁੰਦਾ ਜੀ ਦੁੱਧ ਦਾ, ਦੁੱਧ ਜਿਹੜਾ ਹੈ ਉਹ ਗਾਵਾਂ ਮੱਝੀਆਂ ਦਾ ਬਹੁਤਾ ਹੋ ਜਾਵੇਗਾ।
ਦਾਸ ਚਰਾਵਤ ਰੀਤ ਬਿਗਾਰੀ,
ਬੇਟਾ ਨਾਨਕ ਜੀ, ਜੋ ਆਪਣਾ ਦਾਸ ਨੌਕਰ ਹੈ ਉਹ ਤੇ ਚੰਗੀ ਤਰ੍ਹਾਂ ਗਾਵਾਂ ਮੱਝੀਆਂ ਨੂੰ ਚਾਰਦਾ ਹੀ ਨਹੀਂ, ਉਹਨਾਂ ਤਾਂ ਮੱਝੀਆਂ ਗਾਵਾਂ ਦੇ ਹਾਲਾਤ ਹੀ ਬੁਰੇ ਕਰ ਦਿੱਤੇ ਹਨ।
ਹਰਤ ਤ੍ਰਿਣ ਤੁਮ ਆਨੋ ਚਾਰੀ।
ਕਿਉਂਕਿ ਤੂੰ ਤੇ ਘਰ ਦਾ ਮਾਲਕ ਏ ਨਾ, ਜਿੱਥੇ ਜਿੱਥੇ ਹਰੇ ਘਾਹ ਪੱਠਾ ਹੋਵੇ ਉੱਥੇ ਗਾਵਾਂ ਮੱਝੀਆਂ ਨੂੰ ਚਾਰਨ ਵਾਸਤੇ ਲੈ ਕਰਕੇ ਜਾਣਾ ਕਰੋ ਜੀ।
ਕਹਿਓ ਪ੍ਰੀਤ ਸੋ ਕਰਤ ਦੁਲਾਰਾ।
ਇਸ ਤਰ੍ਹਾਂ ਬਹੁਤ ਹੀ ਪ੍ਰੇਮ ਦੇ ਨਾਲ ਲਾਡ ਲਡਾਉਂਦਿਆਂ ਸਤਿਕਾਰਯੋਗ ਬਾਬਾ ਕਲਿਆਣ ਰਾਏ ਜੀ ਨੇ ਆਪਣੇ ਸੁਪੁੱਤਰ ਮੇਰੇ ਗੁਰਦੇਵ ਗੁਰੂ ਨਾਨਕ ਮਹਾਰਾਜ ਨੂੰ ਇਹ ਬਚਨ ਖਾਲਸਾ ਜੀ ਕਹਿਣਾ ਕੀਤੇ ਹਨ।
ਸੁਨ।